Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਬਾਣੀ ਭਗਤਾ ਕੀ। ਕਬੀਰ ਜੀਉ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰੂ ਜੀ ਰਾਮਕਲੀ ਰਾਗ ਵਿੱਚ ਭਗਤਾਂ ਦੀ ਬਾਣੀ ਦਰਜ ਕਰਾਉਂਦੇ ਹੋਏ ਪਹਿਲਾਂ ਭਗਤ ਕਬੀਰ ਜੀ ਦੀ ਬਾਣੀ ਲਿਖਾਉਂਦੇ ਹਨ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਭਗਤ ਕਬੀਰ ਸਾਹਿਬ ਜੀ ਦੇ ਕੋਲ ਇੱਕ ਜੋਗੀ ਆਇਆ, ਜੋ ਹਰ ਵਕਤ ਸ਼ਰਾਬ ਦੇ ਨਸ਼ੇ ਵਿੱਚ ਮਸਤ ਰਹਿੰਦਾ ਸੀ। ਉਹ ਭਗਤ ਕਬੀਰ ਸਾਹਿਬ ਜੀ ਨੂੰ ਕਹਿਣ ਲੱਗਾ ਕਿ ਕਬੀਰ, ਤੂੰ ਵੀ ਥੋੜ੍ਹੀ ਜਿਹੀ ਸ਼ਰਾਬ ਪੀ ਲਿਆ ਕਰ, ਜਿਸ ਨਾਲ ਤੇਰੇ ਅਨਹਦ ਵਾਜੇ ਵੱਜਣ ਲੱਗ ਜਾਇਆ ਕਰਨਗੇ। ਤਾਂ ਸੁਣ ਕਰਕੇ ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ, ਹੇ ਜੋਗੀ, ਮੈਂ ਵੀ ਸ਼ਰਾਬ ਪੀਂਦਾ ਹਾਂ। ਇਹ ਸੁਣ ਕੇ ਜੋਗੀ ਬੋਲਿਆ ਕਿ ਤੁਸੀਂ ਕਿਹੜੀ ਸ਼ਰਾਬ ਪੀਂਦੇ ਹੋ? ਤਾਂ ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ, ਮੈਂ ਗਿਆਨ ਰੂਪੀ ਸ਼ਰਾਬ ਪੀਂਦਾ ਹਾਂ। ਜੋਗੀ ਕਹਿਣ ਲੱਗਾ, ਮੈਂ ਤਾਂ ਆਪ ਸ਼ਰਾਬ ਕੱਢਦਾ ਹਾਂ, ਪਰ ਹੇ ਕਬੀਰ, ਤੂੰ ਗਿਆਨ ਰੂਪੀ ਸ਼ਰਾਬ ਕਿਵੇਂ ਕੱਢਦਾ ਹੈ? ਤਾਂ ਇਹ ਸੁਣ ਕੇ ਭਗਤ ਕਬੀਰ ਸਾਹਿਬ ਜੀ ਸ਼ਬਦ ਉਚਾਰਨ ਕਰਕੇ ਗਿਆਨ ਰੂਪੀ ਸ਼ਰਾਬ ਕੱਢਣ ਦੀ ਜਾਂਚ ਦੱਸਦੇ ਹਨ। ਕਾਇਆ ਕਲਾਲਨ ਲਾਹਨ ਮੇਲੋ, ਗੁਰ ਕਾ ਸ਼ਬਦ ਗੁੜ ਕੀਨ ਰੇ। ਰੇ ਤੋਂ ਭਾਵ ਹੇ ਜੋਗੀ, ਸ਼ਰਾਬ ਕੱਢਣ ਵਾਲੀ ਕਾਇਆ ਦੇਹ ਰੂਪੀ ਕਲਾਲਨ ਮੱਟੀ ਵਿੱਚ ਲਾਹਨ ਪੂਰ ਦੀ ਸਮੱਗਰੀ ਇਹ ਮੇਲੋ ਮੇਲਣਾ ਕੀਤੀ ਹੈ, ਜਿਸ ਵਿੱਚ ਸਤਿਗੁਰੂ ਸਾਹਿਬ ਜੀ ਦਾ ਸ਼ਬਦ ਉਪਦੇਸ਼ ਰੂਪੀ ਗੁੜ ਪਾਉਣਾ ਕੀਤਾ ਹੈ। ਤ੍ਰਿਸ਼ਨਾ ਕਾਮ ਕ੍ਰੋਧ ਮਦ ਮਤਸਰ ਕਾਟ ਕਾਟ ਕਸ ਦੀਨ ਰੇ। ਰਸਾਂ ਕਸਾਂ ਦੇ ਭੋਗਣ ਦੀ ਤ੍ਰਿਸ਼ਨਾ, ਕਾਮ ਮੰਦ ਵਾਸ਼ਨਾ, ਕ੍ਰੋਧ ਗੁੱਸਾ, ਮਦ ਹੰਕਾਰ, ਮਤਸਰ ਈਰਖਾ ਆਦਿ ਔਗਣਾਂ ਨੂੰ ਵਾ ਤ੍ਰਿਸ਼ਨਾ ਵਾਲੀ ਬਿਰਤੀ ਨੂੰ ਨਿਰਲੋਭਤਾ ਵਾਲੀ ਬਿਰਤੀ ਨਾਲ, ਕਾਮ ਨੂੰ ਵਸਤੂ ਵਿਚਾਰ ਨਾਲ, ਕ੍ਰੋਧ ਨੂੰ ਸ਼ਾਂਤੀ ਨਾਲ, ਮਦ ਹੰਕਾਰ ਨੂੰ ਨਿਮਰਤਾ ਨਾਲ ਅਤੇ ਈਰਖਾ ਨੂੰ ਪ੍ਰਸੰਨਤਾ ਨਾਲ, ਇਉਂ ਔਗਣਾਂ ਨੂੰ ਗੁਣਾਂ ਨਾਲ ਕੱਟ ਕੱਟ ਕੇ ਇਸ ਵਿੱਚ ਸੱਕ ਰਲਾ ਦੇਣਾ ਕੀਤਾ ਹੈ। ਫਿਰ ਪ੍ਰਸ਼ਨ ਕੀਤਾ ਹੈ, ਕਬੀਰ ਜੀ, ਤੁਹਾਨੂੰ ਇਹ ਸ਼ਰਾਬ ਕਿੱਥੋਂ ਪ੍ਰਾਪਤ ਹੋਈ ਹੈ? ਕਬੀਰ ਜੀ ਉੱਤਰ ਦਿੰਦੇ, ਸੰਤਾਂ ਗੁਰਾਂ ਦੇ ਪਾਸੋਂ, ਕਿਉਂਕਿ ਸੰਤ ਜਨਾਂ ਦੇ ਅੱਗੇ ਇਉਂ ਬੇਨਤੀ ਕੀਤੀ ਸੀ। ਕੋਈ ਹੈ ਰੇ ਸੰਤ ਸਹਿਜ ਸੁਖ ਅੰਤਰ, ਜਾ ਕੋ ਜਪ ਤਪ ਦੇਉ ਦਲਾਲੀ ਰੇ। ਰੇ ਤੋਂ ਭਾਵ ਹੇ ਭਾਈ ਜਾਂ ਜੋਗੀ, ਤੁਹਾਡੇ ਵਿੱਚੋਂ ਕੋਈ ਐਸਾ ਸੰਤ ਜਨ ਹੈ ਜਿਸ ਦੇ ਹਿਰਦੇ ਵਿੱਚ ਸ਼ਾਂਤੀ ਸਰੂਪ ਦਾ ਆਨੰਦ ਪ੍ਰਗਟ ਹੋਇਆ ਹੋਵੇ ਵਾ ਜਿਸ ਦੇ ਹਿਰਦੇ ਵਿੱਚ ਸਹਿਜ ਗਿਆਨ ਕਰਕੇ ਆਤਮਿਕ ਸੁਖ ਪ੍ਰਾਪਤ ਹੋਇਆ ਹੋਵੇ, ਜਿਸ ਨੂੰ ਮੈਂ ਜਪ ਤਪ ਰੂਪੀ ਦਲਾਲੀ ਦਲਾਲਗੀ ਦੇਵਾਂ ਵਾ ਜਿਸ ਦੇ ਕੋਲ ਐਸੀ ਗਿਆਨ ਰੂਪ ਸ਼ਰਾਬ ਹੋਵੇ, ਮੈਂ ਉਸ ਦੇ ਤਾਈਂ ਬਾਣੀ ਕਰਕੇ ਕੀਤਾ ਜਾਪ ਤੇ ਸਰੀਰ ਕਰਕੇ ਕੀਤਾ ਤਪ ਆਦਿ ਦਲਾਲੀ ਦੇਵਾਂ। ਏਕ ਬੂੰਦ ਭਰ ਤਨ ਮਨ ਦੇਵੋ ਜੋ ਮਦ ਦੇ ਕਲਾਲੀ ਰੇ ਰਹਾਉ। ਹੇ ਭਾਈ, ਜਿਹੜਾ ਮੈਨੂੰ ਦੇਹ ਰੂਪੀ ਕਲਾਲੀ ਮੱਟੀ ਵਿੱਚੋਂ ਇੱਕ ਬੂੰਦ ਤੁਪਕਾ ਭਰ ਵੀ ਬ੍ਰਹਮ ਗਿਆਨ ਰੂਪੀ ਮਦ ਸ਼ਰਾਬ ਦਾ ਦੇ ਦੇਵੇ ਤਾਂ ਮੈਂ ਉਸ ਨੂੰ ਤਨ ਮਨ ਅਰਪ ਦੇਵਾਂ ਵਾ ਆਪਣੇ ਤਨ ਨੂੰ ਸੇਵਾ ਵਿੱਚ ਤੇ ਮਨ ਨੂੰ ਮਨ ਦੀ ਮੱਤ ਛੱਡ ਕੇ ਉਸ ਨੂੰ ਅਰਪ ਦੇਵਾਂ। ਰਹਾਉ। ਵਿਸਰਾਮ ਦੇ ਕੇ ਫਰਮਾਉਂਦੇ ਅੱਗੇ ਫਿਰ ਸਵਾਲ ਕੀਤਾ, ਹੇ ਕਬੀਰ ਜੀ, ਤੁਸੀਂ ਗਿਆਨ ਰੂਪੀ ਸ਼ਰਾਬ ਕੱਢਣ ਲਈ ਭੱਠੀ ਕਿਹੜੀ ਬਣਾਉਂਦੇ ਹੋ? ਕਬੀਰ ਜੀ ਉੱਤਰ ਦੇ ਰਹੇ ਆ, ਭਵਨ ਚਤੁਰਦਸ ਭਾਠੀ ਕੀਨੀ ਬ੍ਰਹਮ ਅਗਨ ਤਨ ਜਾਰੀ ਰੇ। ਰੇ ਤੂੰ ਭਾਵ ਹੇ ਭਾਈ ਚਤਰ ਚਾਰ ਤੇ ਦਸ ਭਾਵ ਚੌਦਾਂ, ਜਿਹੜੇ ਭਵਨ ਲੋਕਾਂ ਵਿੱਚ ਭਾਵਨਾ ਦੀ ਪਾਠੀ ਭੱਠੀ ਬਣਾਉਣਾ ਕੀਤੀ ਹੈ। ਪੰਜ ਗਿਆਨ ਇੰਦਰੀਆਂ, ਪੰਜ ਕਰਮ ਇੰਦਰੀਆਂ ਦੇ ਵਿਸ਼ਿਆਂ ਦਾ ਤਿਆਗ ਕਰਨ ਰੂਪ ਤੇ ਚਾਰੇ ਅੰਤঃਕਰਨ ਦਾ ਮਾਣ ਛੱਡਣ ਰੂਪ ਭੱਠੀ ਬਣਾਉਣਾ ਕੀਤੀ ਹੈ। ਚੌਦਾਂ ਭਵਨਾਂ ਨੂੰ ਮਿੱਥਿਆ ਨਿਸ਼ਚੈ ਕਰਨ ਰੂਪ ਭੱਠੀ ਬਣਾਉਣਾ ਕੀਤੀ ਹੈ ਅਤੇ ਦੇਹ ਅਧਿਆਸ ਰੂਪ ਲੱਕੜਾਂ ਨੂੰ ਸਾੜਨ ਵਾਸਤੇ ਬ੍ਰਹਮ ਅਭਿਆਸ ਰੂਪ ਅਗਨੀ ਜਾਲਣਾ ਕੀਤੀ ਹੈ। ਫਿਰ ਪ੍ਰਸ਼ਨ ਸੀ ਕਬੀਰ ਜੀ, ਜਦੋਂ ਪ੍ਰਤੱਖ ਸ਼ਰਾਬ ਕੱਢੀ ਦੀ ਹੈ ਤਾਂ ਉਹ ਉੱਪਰੋਂ ਮੁੰਦੀ ਦੀ ਹੈ ਕਿ ਇਸ ਦੀ ਭਾਫ ਬਾਹਰ ਨਾ ਨਿਕਲ ਜਾਵੇ। ਭਾਵ ਇਹ ਹੁੰਦਾ ਹੈ ਕਿ ਸ਼ਰਾਬ ਬਣ ਕੇ ਨਾਲੀ ਰਾਹੀਂ ਘੜੇ ਵਿੱਚ ਪੈ ਜਾਵੇ। ਇਸ ਲਈ ਆਪ ਜੀ ਨੇ ਮੁੰਦਣਾ ਕਿਹੜੀ ਕੀਤੀ ਹੈ? ਗੁਰ ਉੱਤਰ ਦਿੰਦੇ ਆ, ਮੁਦਰਾ ਮਦਕ ਸਹਿਜ ਧੁਨ ਲਾਗੀ ਸੁਖ ਮਨ ਪੋਚਨ ਹਾਰੀ ਰੇ। ਜਿਹੜੀ ਸ਼ਾਂਤੀ ਵਾਲੀ ਭਾਵ ਧੁਨੀ ਭਾਵ ਅਜਪਾ ਜਾਪ ਰੂਪੀ ਧੁਨੀ ਲੱਗੀ ਹੋਈ ਹੈ, ਇਹ ਗਿਆਨ ਰੂਪੀ ਮਦਕ ਸ਼ਰਾਬ ਨੂੰ ਮੁੰਦਣਾ ਕੀਤਾ ਹੈ। ਅਤੇ ਜੋ ਸੁਖਮਨ ਦਸਵੇਂ ਦੁਆਰ ਦੀ ਨਾੜੀ, ਜੋ ਮਨ ਨੂੰ ਸੁੱਖ ਦੇਣ ਵਾਲੀ ਭਗਤੀ ਹੈ, ਇਹ ਪੋਚਨਹਾਰੀ ਪੋਚਾ ਦੇਣ ਵਾਲੀ ਲੀਰ ਹੈ। ਭਾਵ ਉਹ ਲੀਰ ਹੈ ਜੋ ਨਾੜ ਨੂੰ ਠੰਡਿਆਂ ਕਰਨ ਲਈ ਉੱਪਰ ਰੱਖੀ ਦੀ ਹੈ, ਅਥਵਾ ਮਨ ਨੂੰ ਸੰਕਲਪਾਂ ਵੱਲੋਂ ਰੋਕਣ ਰੂਪ ਹੀ ਸ਼ਰਾਬ ਦੇ ਤਾਈਂ ਮੁੰਦਣਾ ਕੀਤਾ ਹੈ। ਫਿਰ ਪ੍ਰਸ਼ਨ ਕਰਦਾ ਜੋਗੀ ਕਿ ਅੰਤਰੀਵ ਸ਼ਰਾਬ ਕੱਢਣ ਵਾਲੀ ਜਿਹੜੀ ਨਾਲ ਕਿਹੜੀ ਆ? ਗੁਰ ਉੱਤਰ ਦਿੰਦੇ ਆ, ਸਹਿਜ ਧੁਨ ਲਾਗੀ। ਜਿਹੜੀ ਸ਼ਾਂਤੀ ਵਾਲੀ ਧੁਨੀ ਲੱਗੀ ਹੈ, ਇਹੋ ਹੀ ਗਿਆਨ ਰੂਪੀ ਸ਼ਰਾਬ ਕੱਢਣ ਵਾਲੀ ਨਾਲੀ ਹੈ। ਫਿਰ ਪ੍ਰਸ਼ਨ ਸੀ ਜੋਗੀ ਦਾ, ਹੇ ਕਬੀਰ ਜੀ, ਭੱਠੀ ਉੱਤੇ ਚੜ੍ਹੀ ਸ਼ਰਾਬ ਕੱਢਣ ਵਾਲੀ ਮਿੱਟੀ ਉੱਤੇ ਠੰਡੇ ਪਾਣੀ ਨਾਲ ਗਿੱਲੀ ਕੀਤੀ ਲੀਰ ਦਾ ਪੋਚਾ ਫੇਰੀਦਾ ਕਿ ਭਾਫ ਸੜ ਨਾ ਜਾਵੇ। ਤੁਸੀਂ ਅੰਤਰੀਵ ਸ਼ਰਾਬ ਕੱਢਣ ਲਈ ਕਿਹੜੀ ਲੀਰ ਰੱਖੀ ਹੋਈ ਹੈ? ਉੱਤਰ ਦਿੰਦੇ, ਸੁਖਮਨ ਪੋਚਨ ਹਾਰੀ ਰੇ। ਹੇ ਭਾਈ, ਅਸੀਂ ਦੇਹ ਰੂਪੀ ਮਿੱਟੀ ਉੱਤੇ ਮਨ ਨੂੰ ਸੁੱਖ ਦੇਣ ਵਾਲੀ ਨਾਮ ਰੂਪੀ ਪਾਣੀ ਨਾਲ ਠੰਡੀ ਕੀਤੀ ਭਗਤੀ ਰੂਪੀ ਲੀਰ ਦਾ ਪੋਚਾ ਫੇਰਦੇ ਹਾਂ। ਫਿਰ ਪ੍ਰਸ਼ਨ ਜੋਗੀ ਦਾ, ਹੇ ਕਬੀਰ ਜੀ, ਜੇਕਰ ਤੁਹਾਨੂੰ ਕੋਈ ਗਿਆਨ ਰੂਪੀ ਸ਼ਰਾਬ ਪਿਲਾ ਦੇਵੇ ਤਾਂ ਤੁਸੀਂ ਉਸ ਨੂੰ ਕੀ ਭੇਟਾ ਦੇਵੋਗੇ? ਕਬੀਰ ਸਾਹਿਬ ਉੱਤਰ ਦੇ ਰਹੇ ਆ, ਤੀਰਥ ਬਰਤ ਨੇਮ ਸੁਚ ਸੰਜਮ ਰਵ ਸਸ ਗਹਿਨੈ ਦੇਉ ਰੇ। ਜੋ ਤੀਰਥ ਯਾਤਰਾ ਕੀਤੀ ਹੋਈ ਹੈ, ਵਰਤ ਰੱਖੇ ਹੋਏ ਹਨ, ਜਮ ਨੇਮ ਆਦਿ ਸਾਧਨ ਕੀਤੇ ਹੋਏ ਆ, ਸਰੀਰ ਨੂੰ ਵਿਸ਼ਿਆਂ ਤੋਂ ਨਿਰਲੇਪ ਰੱਖਣ ਰੂਪ ਸੁਚਮਤਾ ਰੱਖੀ ਹੋਈ, ਸੰਜਮ ਇੰਦਰੀਆਂ ਦਾ ਦਮਨ ਕੀਤਾ ਹੋਇਆ ਹੈ, ਜੋ ਰਵ ਸੂਰਜ ਦੀ ਪਿੰਗਲਾ ਸੁਰ ਤੇ ਸਸ ਚੰਦਰਮਾ ਦੀ ਇੜਾ ਸੁਰ ਦੁਆਰਾ ਸਵਾਸਾਂ ਨਾਲ ਸਾਧਨ ਕੀਤੇ ਹੋਏ ਆ, ਜੋ ਸੂਰਜ ਦੀ ਨਿਆਈਂ ਵਿਵੇਕ ਤੇ ਚੰਦਰਮਾ ਦੀ ਨਿਆਈਂ ਵਿਰਾਗ ਆਦਿ ਸਾਧਨ ਹਨ, ਇਹਨਾਂ ਸਾਰਿਆਂ ਨੂੰ ਬ੍ਰਹਮ ਗਿਆਨ ਰੂਪੀ ਸ਼ਰਾਬ ਪਿਲਾਉਣ ਵਾਲੇ ਦੇ ਕੋਲ ਗਹਿਣੇ ਗਿਰਵੀ ਰੱਖ ਦੇਵਾਂਗਾ, ਭਾਵੇਂ ਸਾਰੇ ਸਾਧਨ ਕੀਤੇ ਉਸ ਦੇ ਅੱਗੇ ਭੇਟਾ ਕਰ ਦੇਵਾਂਗਾ। ਫਿਰ ਜੋਗੀ ਦਾ ਸਵਾਲ ਹੈ, ਕਬੀਰ ਜੀ, ਇਹ ਗਿਆਨ ਰੂਪੀ ਸ਼ਰਾਬ ਪੀਤੀ ਕਿਵੇਂ ਜਾਂਦੀ ਹੈ? ਕਬੀਰ ਸਾਹਿਬ ਉੱਤਰ ਦੇ ਰਹੇ ਆ, ਸੁਰਤ ਪਿਆਲ ਸੁਧਾ ਰਸ ਅੰਮ੍ਰਿਤ ਏਹ ਮਹਾਰਸ ਪੇਉ ਰੇ। ਹੇ ਭਾਈ, ਜੋ ਸੁਰਤ ਸ੍ਰੇਸ਼ਟ ਪ੍ਰੀਤੀ ਰੂਪੀ ਪਿਆਲਾ ਹੈ, ਚਿੱਤ ਦੀ ਸੁਰਤ ਬਿਰਤੀ ਇਕਾਗਰ ਕਰਨ ਰੂਪ ਪਿਆਲਾ ਹੈ, ਤੇ ਇਸ ਗਿਆਨ ਰੂਪੀ ਸ਼ਰਾਬ ਵਿੱਚ ਸੁਧਾ ਨਿਰਾ ਨਿਰੋਲ ਅੰਮ੍ਰਿਤ ਰਸ ਹੈ ਵਾ ਚਿੱਤ ਨੂੰ ਸੁਧਾ ਸ਼ੁੱਧ ਕਰਨ ਵਾਲਾ ਬ੍ਰਹਮਾਨੰਦ ਰੂਪੀ ਰਸ ਹੈ ਵਾ ਸੁਧਾ ਸ਼ੁੱਧ ਸਰੂਪ ਦੀ ਪ੍ਰਾਪਤੀ ਕਰਾਉਣ ਵਾਲਾ ਬ੍ਰਹਮਾਨੰਦ ਰੂਪੀ ਰਸ ਹੈ ਵਾ ਸਾਰਿਆਂ ਦੇ ਮਨਾਂ ਦਾ ਸੁਧਾਰ ਸੁ ਸੁਧਾਰ ਕਰਨ ਵਾਲਾ ਸ੍ਰੇਸ਼ਟ ਬ੍ਰਹਮਾਨੰਦ ਰੂਪੀ ਰਸ ਹੈ। ਇਹ ਮਹਾਰਸ ਵੱਡਾ ਰਸ ਭਾਵ ਬ੍ਰਹਮਾਨੰਦ ਰੂਪੀ ਰਸ ਅਸੀਂ ਪੇਉ ਪੀਣਾ ਕੀਤਾ ਹੈ। ਫਿਰ ਪ੍ਰਸ਼ਨ ਸੀ, ਹੇ ਕਬੀਰ ਜੀ, ਪ੍ਰਤੱਖ ਸ਼ਰਾਬ ਕੱਢਣ ਵੇਲੇ ਧਾਰ ਚੋਂਦੀ ਹੁੰਦੀ ਹੈ, ਇੱਧਰ ਕਿਹੜੀ ਧਾਰ ਹੈ? ਉੱਤਰ ਦੇ ਰਹੇ, ਨਿਝਰ ਧਾਰ ਚੁਐ ਅਤ ਨਿਰਮਲ ਇਹ ਰਸ ਮਨੁਆ ਰਾਤੋ ਰੇ। ਜੋ ਬ੍ਰਹਮਾਕਾਰ ਬਿਰਤੀ ਵਿੱਚ ਨਿਝਰ ਇੱਕ ਰਸ ਅਤਿਅੰਤ ਨਿਰਮਲ ਉੱਜਲ ਵਾ ਵਿਸ਼ਿਆਂ ਦੀ ਮੈਲ ਤੋਂ ਰਹਿਤ ਕਰਨ ਵਾਲੀ ਬ੍ਰਹਮਾਨੰਦ ਰੂਪੀ ਧਾਰ ਚੋਂਦੀ ਹੈ ਰੇ। ਹੇ ਜੋਗੀ, ਇਸ ਰਸ ਵਿੱਚ ਸਾਡਾ ਮਨੁਆ ਮਨ ਰਾਤੋਂ ਰੰਗਿਆ ਹੋਇਆ। ਕਹਿ ਕਬੀਰ ਸਗਲੇ ਮਦ ਛੂਛੇ ਇਹ ਮਹਾਰਸ ਸਾਚੋ ਰੇ।
ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਹੋਰ ਸਾਰੇ ਮਦ ਸ਼ਰਾਬ ਆਦਿ ਨਸ਼ੇ ਛੂਛੇ ਆ ਤੁਛ ਹਨ, ਭਾਵ ਨਰਕਾਂ ਵਿੱਚ ਪਾਉਣ ਵਾਲੇ ਹਨ। ਹੇ ਭਾਈ, ਇਹ ਮਹਾ ਰਸ, ਵੱਡਾ ਰਸ ਭਾਵ ਬ੍ਰਹਮਾਨੰਦ ਰੂਪੀ ਰਸ ਹੀ ਸੱਚਾ ਹੈ। ਸੋ ਫਿਰ ਜੋਗੀ ਕਹਿਣ ਲੱਗਾ, ਕਬੀਰ ਜੀ, ਮੈਂ ਮਹੂਏ ਨਾਮੀ ਬੂਟੇ ਦੇ ਫੁੱਲ ਪਾ ਕੇ ਸ਼ਰਾਬ ਕੱਢ ਲੈਂਦਾ, ਤੁਸੀਂ ਮਹੂਏ ਦੇ ਬੂਟੇ ਦੁਆਰਾ ਕੱਢੀ ਸ਼ਰਾਬ ਪੀਣਾ ਕਰੋ, ਉਹ ਸਮਾਧੀ ਵਿੱਚ ਬਿਰਤੀ ਜੋੜਦੀ ਹੈ। ਇਹ ਸੁਣ ਕੇ ਭਗਤ ਕਬੀਰ ਸਾਹਿਬ ਜੀ ਨੇ ਅਗਲਾ ਸ਼ਬਦ ਉਚਾਰਨ ਕੀਤਾ, ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਠੀ ਮਨ ਧਾਰਾ। ਹੇ ਭਾਈ, ਗੁਰਾਂ ਤੋਂ ਗਿਆਨ ਪ੍ਰਾਪਤ ਕਰਨਾ ਇਹ ਗੁੜ ਪਾਉਣਾ ਹੈ, ਪਰਮੇਸ਼ਰ ਦਾ ਧਿਆਨ ਕਰਨਾ ਇਹ ਮਹੂਏ ਦੇ ਫੁੱਲ ਹਨ, ਮਨ ਵਿੱਚ ਪਰਮੇਸ਼ਰ ਦਾ ਭਉ ਡਰ ਧਾਰਨ ਕਰਨਾ ਇਹ ਭੱਠੀ ਹੈ, ਪਰਮੇਸ਼ਰ ਦੇ ਨਾਮ ਜਪਣ ਵਿੱਚ ਲਗਾਤਾਰ ਤੇਲ ਧਾਰਾਵਤ ਚਿੱਤ ਦੀ ਬਿਰਤੀ ਦਾ ਇਕਾਗਰ ਹੋਣਾ ਇਹ ਜੋਗਾਨੰਦ ਬ੍ਰਹਮਾਨੰਦ ਰੂਪੀ ਧਾਰ ਦਾ ਚੋਣਾ ਹੈ। ਸੁਖਮਨ ਨਾਰੀ ਸਹਿਜ ਸਮਾਨੀ ਪੀਵੈ ਪੀਵਨ ਹਾਰਾ। ਜਿਹੜੀ ਸੁਖਮਨਾ ਨਾੜੀ ਵਿੱਚ ਚਿੱਤ ਦੀ ਬਿਰਤੀ ਟਿਕਾਉਣੀ ਹੈ, ਇਹ ਨਾਲੀ ਹੈ ਵਾ ਸੁਖਮਨ ਮਨ ਨੂੰ ਸੁੱਖ ਦੇਣ ਵਾਲੀ ਭਗਤੀ ਰੂਪੀ ਨਾਲੀ ਹੈ। ਇਸ ਕਰਕੇ ਸਹਿਜ ਗਿਆਨ ਸਰੂਪ ਵਿੱਚ ਬਿਰਤੀ ਸਮਾਈ ਲੀਨ ਹੋਈ ਹੈ ਅਤੇ ਭਗਤੀ ਰੂਪ ਨਾਲੀ ਰਾਹੀਂ ਨਿਕਲੀ ਹੋਈ ਗਿਆਨ ਨਾਮ ਸੱਚ ਰੂਪੀ ਸ਼ਰਾਬ ਦੇ ਤਾਈਂ ਸਾਡਾ ਮਨ ਪੀਵਣ ਵਾਲਾ ਹੋ ਕੇ ਪੀਂਦਾ ਹੈ। ਔਧੂ ਮੇਰਾ ਮਨ ਮਤਵਾਰਾ। ਹੇ ਔਧੂ ਅਵਧੂਤ ਜੋਗੀ, ਆਪਣੇ ਆਪ ਨੂੰ ਔਧੂ ਸ਼ੁੱਧ ਕਹਾਉਣ ਵਾਲੇ ਜੋਗੀ, ਇਸ ਨਾਮ ਰੂਪੀ ਸ਼ਰਾਬ ਦੇ ਪੀਣ ਵਾਲ ਨਾਲ ਸਾਡਾ ਮਨ ਹਿਰਦਾ ਮਤਵਾਲਾ ਮਸਤ ਹੋ ਗਿਆ ਹੈ। ਉਨਮਦ ਚੜਾ ਉਨਮਦ ਚੜਾ ਮਦਨ ਰਸ ਚਾਖਿਆ, ਤ੍ਰਿਭਵਨ ਭਇਆ ਉਜਿਆਰਾ ਰਹਾਉ। ਸੋ ਦੱਸਦੇ ਆ ਕਿ ਜਦੋਂ ਗਿਆਨ ਨਾਮ ਰੂਪੀ ਸ਼ਰਾਬ ਦੀ ਉਨਮਦ ਮਸਤੀ ਚੜ੍ਹ ਗਈ, ਤਦੋਂ ਐਸਾ ਮਦਨ ਸੁੰਦਰ ਰਸ ਚਖਣਾ ਕੀਤਾ। ਜਦ ਉਨ ਉਸ ਬ੍ਰਹਮਾਨੰਦ ਰੂਪੀ ਮਦ ਸ਼ਰਾਬ ਦਾ ਨਸ਼ਾ ਚੜ੍ਹਿਆ, ਤਦ ਫਿਰ ਪ੍ਰਤੱਖ ਮਦ ਨਾ ਮਦ ਸ਼ਰਾਬ ਦੇ ਰਸ ਨੂੰ ਨਾ ਚਖਣਾ ਕੀਤਾ ਅਤੇ ਤਦੋਂ ਹੀ ਤ੍ਰਿਭਵਨ ਤਿੰਨਾਂ ਭਵਨਾਂ ਵਿੱਚ ਪਰਮੇਸ਼ਰ ਦਾ ਉਜਿਆਰਾ ਪ੍ਰਕਾਸ਼ ਹੋਇਆ ਦਿਸ ਪਿਆ ਹੈ। ਤਿੰਨਾਂ ਭਵਨਾਂ ਦਾ ਪ੍ਰਕਾਸ਼ ਹੋ ਗਿਆ, ਜੋ ਕੁਝ ਵਰਤ ਵਰਤਾਰਾ ਵਰਤ ਰਿਹਾ। ਰਹਾਉ। ਵਿਸਰਾਮ ਦੇ ਕੇ ਫਰਮਾਉਂਦੇ ਫਿਰ ਜੋਗੀ ਦਾ ਸਵਾਲ ਹੈ, ਹੇ ਕਬੀਰ ਜੀ, ਅਸੀਂ ਜੋਗੀ ਲੋਕ ਤਾਂ ਦੋ ਪੁੜ ਭਾਵ ਉੱਪਰਲਾ ਤੇ ਹੇਠਲਾ ਸਿਰ ਪੋਸ ਜੋੜ ਕੇ ਭੱਠੀ ਰਸਾਉਂਦੇ ਹਾਂ, ਤੁਸੀਂ ਕਿਵੇਂ ਭੱਠੀ ਰਸਾਉਂਦੇ ਹੋ? ਕਬੀਰ ਸਾਹਿਬ ਉੱਤਰ ਦੇ ਰਹੇ ਆ, ਦੁਇ ਪੁਰ ਜੋਰ ਰਸਾਈ ਭਾਠੀ ਪੀਉ ਮਹਾਰਸ ਭਾਰੀ। ਵੈਰਾਗ ਤੇ ਵਿਵੇਕ ਵਾ ਪਰੋਖ ਤੇ ਅਪਰੋਖ ਗਿਆਨ ਰੂਪ ਦੋ ਪੁੜ ਜੋੜ ਕੇ ਅੰਤঃਕਰਨ ਰੂਪ ਭੱਠੀ ਨਾਮ ਰਸ ਵਿੱਚ ਰਸਾਈ ਰਸਾਉਣਾ ਕੀਤੀ ਹੈ। ਗੁਰ ਉਪਦੇਸ਼ ਦੁਆਰਾ ਜੀਵ ਇਸ ਦੀ ਏਕਤਾ ਰੂਪ ਦੋ ਪੁੜਾਂ ਨੂੰ ਜੋੜ ਕੇ ਬਿਰਤੀ ਰੂਪ ਭੱਠੀ ਰਸਾਉਣਾ ਕੀਤੀ ਹੈ।
ਰਾਰਾ ਤੇ ਮੰਮਾ ਇਹਨਾਂ ਦੋ ਅੱਖਰਾਂ ਦੇ ਪੁੜ ਨੂੰ ਜੋੜ ਕੇ ਨਾਮ ਜਪਣ ਰੂਪ ਭੱਠੀ ਰਸਾਉਣਾ ਕੀਤੀ ਹੈ ਅਤੇ ਇਸ ਦੇ ਵਿੱਚੋਂ ਬਹੁਤ ਹੀ ਭਾਰੀ ਮਹਾ ਵੱਡੇ ਰਸ ਵਾਲੀ ਬ੍ਰਹਮਾਨੰਦ ਰੂਪੀ ਸ਼ਰਾਬ ਪੀਣਾ ਕੀਤੀ ਹੈ। ਫਿਰ ਸਵਾਲ ਹੈ, ਕਬੀਰ ਜੀ ਅੰਤਰੀਵ ਸ਼ਰਾਬ ਕੱਢਣ ਲਈ ਲੱਕੜਾਂ ਕਿਹੜੀਆਂ ਬਾਲੀਆਂ ਹਨ? ਕਬੀਰ ਸਾਹਿਬ ਉੱਤਰ ਦੇ ਰਹੇ ਆ, ਕਾਮ ਕ੍ਰੋਧ ਦੋਏ ਕੀਏ ਜਲੇਤਾ ਛੂਟ ਗਈ ਸੰਸਾਰੀ। ਕਾਮ ਤੇ ਕ੍ਰੋਧ ਦੋਹਾਂ ਨੂੰ ਹੇਠ ਜਲਾਉਣ ਵਾਲੀ ਲੱਕੜ ਬਣਾਉਣਾ ਕੀਤਾ, ਇਸੇ ਕਾਰਨ ਹੁਣ ਸੰਸਾਰੀ ਕਿਰਿਆ ਛੁੱਟ ਗਈ। ਜਿਵੇਂ ਅਮਲੀ ਪੁਰਖ ਪ੍ਰਤੱਖ ਸ਼ਰਾਬ ਪੀ ਕੇ ਮਸਤ ਹੋ ਜਾਂਦਾ ਜਾਂ ਉਸ ਦੀ ਬਿਰਤੀ ਸੰਸਾਰੀ ਵਿਸ਼ਿਆਂ ਵਿੱਚ ਫਸ ਜਾਂਦੀ, ਇਸੇ ਪ੍ਰਕਾਰ ਮੈਂ ਬ੍ਰਹਮਾਨੰਦ ਰੂਪੀ ਸ਼ਰਾਬ ਪੀ ਕੇ ਮਸਤ ਹੋ ਗਿਆ ਅਤੇ ਸੰਸਾਰੀ ਕਿਰਿਆ ਸਾਰੀ ਛੁੱਟ ਗਈ ਹੈ। ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਿਤ ਸਤਿਗੁਰ ਤੇ ਸੁਧ ਪਾਈ। ਪੂਰੇ ਸਤਿਗੁਰੂ ਤੋਂ ਹੀ ਸੁੱਧ ਗਿਆਤ ਪਾਉਣਾ ਕੀਤੀ ਹੈ, ਜੋ ਹਿਰਦੇ ਦੇ ਅੰਦਰ ਪ੍ਰਕਾਸ਼ ਗਿਆਨ ਸਰੂਪ ਪਰਮੇਸ਼ਰ ਪ੍ਰਗਟ ਹੋ ਗਿਆ ਹੈ। ਪਰ ਗੁਰੂ ਸਾਹਿਬ ਦੇ ਉਪਦੇਸ਼ ਦੁਆਰਾ ਅਪਰੋਖ ਗਿਆਨ ਦੀ ਪ੍ਰਾਪਤੀ ਕਰਕੇ ਹੀ ਗਮਿਤ ਜਾਣਿਆ ਹੈ ਵਾ ਗੁਰਾਂ ਦੁਆਰਾ ਗਿਆਨ ਦੀ ਗਮਤਾ ਹੋਣ ਕਰਕੇ ਸੱਚ ਸਰੂਪ ਦੀ ਪ੍ਰਾਪਤੀ ਹੋਈ ਹੈ। ਦਾਸ ਕਬੀਰ ਦਾ ਦਾਸ ਕਬੀਰ ਤਾਸ ਮਦ ਮਾਤਾ ਉਚਕ ਨ ਕਬਹੂ ਜਾਈ। ਜੋ ਉਚਕ ਦਾ ਉਚਾਰਨ ਅਧਕ ਦੇ ਸਹਿਤ ਕਰਨਾ, ਉਚਕ ਨਹੀਂ ਕਰ ਦੇਣਾ, ਉਚਕ, ਸੋ ਇਸ ਤਰ੍ਹਾਂ ਕਰਨਾ ਹੈ। ਕਹਿੰਦੇ ਭਗਤ ਕਬੀਰ ਸਾਹਿਬ ਜੀ ਦਾਸਾ ਭਾਵ ਧਾਰ ਕੇ ਕਥਨ ਕਰਦੇ, ਹੇ ਭਾਈ, ਮੈਂ ਤਾਸ ਉਸ ਬ੍ਰਹਮਾਨੰਦ ਰੂਪੀ ਮਦ ਸ਼ਰਾਬ ਦੇ ਨਸ਼ੇ ਵਿੱਚ ਮਸਤ ਹਾਂ, ਜਿਸ ਦੀ ਮਸਤੀ ਕਦੇ ਵੀ ਉਚਕ ਉਤਰ ਕੇ ਨਹੀਂ ਜਾਂਦੀ ਵਾ ਕਦੇ ਵੀ ਬਿਰਤੀ ਉਚਕ ਉਥਾਨ ਨਹੀਂ ਹੁੰਦੀ, ਹਰ ਵਕਤ ਪਰਮੇਸ਼ਰ ਦੇ ਸਰੂਪ ਵਿੱਚ ਲੱਗੀ ਰਹਿੰਦੀ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ। ਸੋ ਸਾਧ ਸੰਗਤ ਜੀ, ਇਹ ਦੋ ਸ਼ਬਦਾਂ ਰਾਹੀਂ ਭਗਤ ਕਬੀਰ ਸਾਹਿਬ ਜੀ ਨੇ ਜੋਗੀ ਨੂੰ ਨਿਹਾਲ ਕੀਤਾ। ਅੰਤਰੀਵ ਸ਼ਰਾਬ ਦੇ ਅਰਥਾਂ ਰਾਹੀਂ ਦੱਸ ਕੇ ਜਿਹੜਾ ਜੋਗੀ ਸੀ ਉਹ ਨਾਮ ਰੰਗ ਵਿੱਚ ਰੰਗਿਆ ਗਿਆ, ਕਬੀਰ ਸਾਹਿਬ ਜੀ ਦਾ ਉਹ ਸੇਵਕ ਬਣ ਗਿਆ ਤੇ ਭਗਤੀ ਕਰਨ ਲੱਗਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।